ਬਲੈਕਮੇਲਰਾਂ ਨੇ ਇੱਕ ਹੱਸਦਾ ਵਸਦਾ ਘਰ ਉਜਾੜ ਦਿੱਤਾ। ਖਬਰ Europe ਦੀ ਆ ਤੇ ਸਾਰੇ ਮੇਰੇ ਵੀਰ Europe ਵਾਲੇ ਜਰੂਰ ਸੁਣਿਓ ਤੇ ਇਸ ਵੀਡੀਓ ਨੂੰ ਸ਼ੇਅਰ ਜਰੂਰ ਕਰਿਓ। ਘਟਨਾ Europe ਦੇ ਮੁਲਕ ਦੀ ਆ, ਜਰਮਨ ਦੀ। ਜਰਮਨ ਤੋਂ ਇੱਕ ਵੀਰ ਨੇ ਕਾਲ ਕੀਤੀ ਕਿ ਉਸ ਦੀ ਘਰਵਾਲੀ ਨੂੰ ਇਸ ਹੱਦ ਤੱਕ ਬਲੈਕਮੇਲਰਾਂ ਨੇ ਬਲੈਕਮੇਲ ਕੀਤਾ ਕਿ ਉਸ ਦੀ ਅਟੈਕ ਦੇ ਨਾਲ ਮੌਤ ਹੋ ਗਈ ਤੇ ਉਸ ਨੂੰ ਇਹਨਾਂ ਗੱਲਾਂ ਦਾ ਬਾਅਦ ਦੇ ਵਿੱਚੋਂ ਪਤਾ ਲੱਗਿਆ ਕਿ ਮੇਰੀ ਘਰਵਾਲੀ ਨੂੰ ਮੌਤ ਦਾ ਜਿਹੜਾ ਕਾਰਨ ਸੀ ਉਹ ਉਸ ਨੂੰ ਬਲੈਕਮੇਲ ਕਰਨ ਦਾ ਕਰਕੇ ਉਹ ਡਿਪਰੈਸ਼ਨ ਦੇ ਵਿੱਚ ਆ ਕੇ, ਪ੍ਰੈਸ਼ਰ ਦੇ ਵਿੱਚ ਆ ਕੇ ਉਸ ਨੂੰ ਜਿਹੜਾ ਕਿ ਉਹ ਅਟੈਕ ਆ ਗਿਆ। ਹੋਇਆ ਇੰਜ ਕਿ ਉਸ ਦੀ ਘਰਵਾਲੀ ਟਿਕਟੌਕ ਦੇ ਉੱਪਰ ਜਿੱਦਾਂ ਬੱਚਿਆਂ ਦੇ ਨਾਲ ਫੋਟੋਆਂ, ਵੀਡੀਓ ਅਪਲੋਡ ਕਰਦੇ ਨੇ ਬਹੁਤ ਸਾਰੀਆਂ ਮੇਰੀਆਂ ਭੈਣਾਂ, ਘਰੇਲੂ ਔਰਤਾਂ, ਜਿਨ੍ਹਾਂ ਨੂੰ ਲੈਣਾ ਦੇਣਾ ਕੁਛ ਨਹੀਂ ਹੈਗਾ ਦੁਨੀਆ ਦੇ ਨਾਲ, ਸਿਰਫ ਉਹਨਾਂ ਨੂੰ ਵਧੀਆ ਲੱਗਦਾ ਕਿ ਆਪਣੇ ਬੱਚਿਆਂ ਦੇ ਨਾਲ, ਆਪਣੇ ਪਰਿਵਾਰ ਦੇ ਨਾਲ ਉਹ ਵੀਡੀਓ ਅਕਸਰ ਟਿਕਟੌਕ ਤੇ, ਇੰਸਟਾਗ੍ਰਾਮ ਤੇ, ਫੇਸਬੁੱਕ ਤੇ ਪਾ ਦਿੰਦੀਆਂ ਨੇ ਤੇ ਉਹਨਾਂ ਨੂੰ ਨਹੀਂ ਪਤਾ ਕਿ ਇਹਨਾਂ ਸੋਸ਼ਲ ਮੀਡੀਆ ਦੇ ਵਿੱਚ ਚੰਗੇ ਲੋਕ ਵੀ ਨੇ ਤੇ ਬਹੁਤ ਜ਼ਿਆਦਾ ਗੰਦੇ ਤੇ ਮਾੜੇ ਲੋਕ ਵੀ ਨੇ। ਤੇ ਇੰਜ ਹੀ ਉਸ ਭੈਣ ਨੇ ਕੀਤਾ। ਉਸਨੇ ਆਪਣੀਆਂ ਫੋਟੋਆਂ ਬੱਚਿਆਂ ਦੇ ਨਾਲ ਵੀਡੀਓ ਬਣਾਉਣੀਆਂ, ਟਿਕਟੌਕ ਦੇ ਉੱਪਰ ਪਾ ਦੇਣੀਆਂ। ਤਾਂ ਇੱਕ ਦਿਨ ਉਹਨਾਂ ਨੂੰ ਟਿਕਟੌਕ ਦੇ ਉੱਪਰ ਮੈਸੇਜ ਦੇ ਵਿੱਚ ਇੱਕ ਵੀਡੀਓ ਮਿਲਦੀ ਆ, ਜਿਸ ਦੇ ਵਿੱਚ ਉਹਨਾਂ ਦਾ ਚਿਹਰਾ ਕਿਸੇ ਫੇਕ ਵੀਡੀਓ ਦੇ ਉੱਪਰ ਲਗਾ ਕੇ, ਜਿਸ ਦੇ ਵਿੱਚ ਉਹਨਾਂ ਦੇ ਕੱਪੜੇ ਉਤਾਰੇ ਹੋਏ ਸੀ, ਤੇ ਉਸ ਨੂੰ ਭੇਜ ਦਿੱਤੀ ਜਾਂਦੀ ਆ। ਇਹ ਵੀਡੀਓ ਏ ਆਈ ਦੇ ਨਾਲ ਤਿਆਰ ਕੀਤੀ ਹੋਈ ਸੀ ਤੇ ਉਸ ਨੂੰ ਬਲੈਕਮੇਲ ਕਰਨ ਲੱਗਿਆ ਉਹ ਇਨਸਾਨ। ਉਹ ਇਨਸਾਨ ਰਹਿੰਦਾ ਆ ਪੁਰਤਗਾਲ ਦੇ ਵਿੱਚ। ਉਸ ਤੇ ਵੀ ਜਿਹੜੀ ਆ ਪੁਲਿਸ ਰਿਪੋਰਟ ਹੁਣ ਕਰਵਾ ਦਿੱਤੀ ਗਈ ਆ। ਤੇ ਇਹ ਇੱਕ punjabi ਨੌਜਵਾਨ ਸੀ ਜਿਸ ਦੇ ਨਾਂ ਦੇ ਉੱਪਰ ਪੈਸੇ ਪਾਏ ਸੀ ਉਸ ਔਰਤ ਨੇ ਉਸ ਵੀਡੀਓ ਨੂੰ ਕੱਟਣ ਵਾਸਤੇ। ਉਸ ਲੜਕੇ ਨੇ ਜਦੋਂ ਮੈਸੇਜ ਦੇ ਵਿੱਚ ਉਸ ਔਰਤ ਨੂੰ ਵੀਡੀਓ ਭੇਜੀ ਭੈਣ ਨੂੰ ਕਿ ਤੇਰੀ ਵੀਡੀਓ ਮੈਂ ਵਾਇਰਲ ਕਰ ਦੂੰਗਾ, ਮੈਨੂੰ ਪੈਸੇ ਦੇ, ਨਹੀਂ ਤਾਂ ਇਹਨੂੰ ਮੈਂ ਵੱਖ-ਵੱਖ ਵੈਬਸਾਈਟਾਂ ਤੇ ਅਪਲੋਡ ਕਰ ਦੂੰਗਾ। ਕਿਉਂਕਿ ਔਰਤ ਘਰੇਲੂ ਸੀ ਤੇ ਉਸ ਨੂੰ ਇਹਨਾਂ ਚੀਜ਼ਾਂ ਦਾ ਨਹੀਂ ਸੀ ਜਾਣਕਾਰੀ। ਉਸ ਨੇ ਕਿਸੇ ਦੇ ਥਰੂ ਪੰਜ ਸੌ ਯੂਰੋ ਪਹਿਲਾਂ ਪਾ ਦਿੱਤਾ ਕਿ ਵੀਰ ਮੇਰਿਆ, ਇਹ ਵੀਡੀਓ ਕੱਟ ਦੇ, ਮੈਨੂੰ ਨਹੀਂ ਪਤਾ ਕਿ ਤੂੰ ਤੂੰ ਕਿਵੇਂ ਬਣਾਈ ਹੈ, ਮੇਰੀ ਤਾਂ ਇਹ ਵੀਡੀਓ ਹੈ ਨਹੀਂ, ਪਰ ਆਪਣਾ ਚਿਹਰਾ ਲੱਗਾ ਦੇਖ ਕਿਸੇ ਹੋਰ ਦੇ ਸਰੀਰ ਦੇ ਉੱਪਰ। ਤਾਂ ਜਿਹੜੀ ਉਹ ਭੈਣ ਸੀ ਉਹ ਡਰ ਗਈ। ਫਿਰ ਉਸ ਤੋਂ ਦੋ ਹਜ਼ਾਰ ਯੂਰੋ ਪਵਾਇਆ ਗਿਆ, ਫਿਰ ਉਸ ਤੋਂ ਪੰਦਰਾਂ ਸੌ ਯੂਰੋ ਪਵਾਇਆ ਗਿਆ। ਉਹਦੇ ਕੋਲੇ ਉਹੀ ਪੈਂਤੀ ਸੌ ਚਾਰ ਹਜ਼ਾਰ ਯੂਰੋ ਸੇਵਿੰਗ ਸੀ ਜਿਹੜੀ ਕਿ ਉਸਨੇ ਪਾਤੀ ਤੇ ਬਾਅਦ ਦੇ ਵਿੱਚ ਉਸ ਇਨਸਾਨ ਵੱਲੋਂ ਉਸ ਨੂੰ ਹੋਰ ਪ੍ਰੈਸ਼ਰਾਈਜ਼ ਕੀਤਾ ਗਿਆ। ਜਿਹੜੇ ਪੈਸੇ ਆ ਇਹ ਦੋ ਤਿੰਨ ਅਕਾਊਂਟਾਂ ਦੇ ਵਿੱਚ ਪਵਾਏ ਗਏ ਆ। ਇੱਕ ਵਾਰੀ ਪੈਸੇ ਪਵਾਏ ਗਏ ਪੁਰਤਗਾਲ, ਦੂਸਰੀ ਵਾਰੀ ਕੁਵੈਤ, ਫਿਰ ਬਹਿਰੀਨ ਤੇ ਫਿਰ ਇੱਕ ਵਾਰੀ ਇੰਡੀਆ ਅਕਾਊਂਟ ਦੇ ਵਿੱਚ। ਚਾਰ ਵਾਰੀ ਉਸ ਭੈਣ ਵੱਲੋਂ ਪੈਸੇ ਪਾਏ ਗਏ ਤੇ ਜਦੋਂ ਉਸ ਤੋਂ ਹੋਰ ਪੈਸੇ ਦੀ ਡਿਮਾਂਡ ਕੀਤੀ ਤਾਂ ਉਸ ਦਾ ਡਿਪਰੈਸ਼ਨ ਦੇ ਨਾਲ ਉਸ ਦੀ ਮੌਤ ਹੋ ਗਈ। ਉਸ ਭੈਣ ਤੋਂ ਗਲਤੀ ਇਹ ਹੋਈ ਕਿ ਉਸਨੇ ਆਪਣੇ ਘਰ ਵਾਲੇ ਦੇ ਨਾਲ ਇਹ ਗੱਲ ਨਹੀਂ ਕੀਤੀ ਕਿ ਕੋਈ ਮੇਰੀ ਫੇਕ ਵੀਡੀਓ ਬਣਾ ਕੇ ਮੇਥੋਂ ਪੈਸੇ ਜਿਹੜਾ ਆ ਉਹ ਡਿਮਾਂਡ ਕਰ ਰਿਹਾ ਆ। ਉਸ ਦੇ ਘਰ ਵਾਲੇ ਨੂੰ ਇਹ ਕੁਛ ਵੀ ਨਹੀਂ ਸੀ ਪਤਾ। ਉਸਨੇ ਪੈਸੇ ਪਾਉਣੇ ਜਾਰੀ ਰੱਖੇ ਤੇ ਉਸ ਨੂੰ ਇਹ ਲੱਗਿਆ ਕਿ ਇਹ ਔਰਤ ਡਰ ਗਈ ਆ ਤੇ ਇਹ ਤੋਂ ਪੈਸੇ ਜਿੰਨੇ ਮੈਂ ਮੰਗਾਂਗਾ ਉਹਨੇ ਇਹ ਮੈਨੂੰ ਪਾਈ ਜਾਵੇਗੀ। ਇਸ ਗੱਲ ਨੂੰ ਤਕਰੀਬਨ ਛੇ ਸੱਤ ਮਹੀਨੇ ਹੋ ਗਏ ਨੇ ਤੇ ਹੁਣ ਛੇ ਸੱਤਾਂ ਮਹੀਨਿਆਂ ਬਾਅਦ ਜਦੋਂ ਉਹ ਇਨਸਾਨ ਇਸ ਸਦਮੇ ਦੇ ਵਿੱਚੋਂ ਨਿਕਲਿਆ, ਉਸ ਔਰਤ ਦਾ ਘਰ ਵਾਲਾ, ਤਾਂ ਉਸਨੇ ਜਦੋਂ ਮੋਬਾਇਲ ਖੋਲ੍ਹਿਆ ਤਾਂ ਉਸਨੂੰ ਮੋਬਾਇਲ ਦੇ ਵਿੱਚ ਇਹ ਸਾਰਾ ਕੁਝ ਮਿਲਿਆ ਤੇ ਹੁਣ ਉਸ ਦੇ ਆਧਾਰ ਦੇ ਉੱਪਰ ਉਸਨੇ ਪੁਲਿਸ ਦੇ ਵਿੱਚ ਕੰਪਲੇਂਟ ਕਰ ਦਿੱਤੀ ਹੈ ਕਿ ਮੇਰੀ ਘਰਵਾਲੀ ਦੇ ਮੌਤ ਦਾ ਕਾਰਨ ਆਹ ਸੀ ਕਿ ਉਸ ਨੂੰ ਝੂਠਾ ਜਿਹੜਾ ਆ ਕਿਸੇ ਇਨਸਾਨ ਵੱਲੋਂ ਬਲੈਕਮੇਲ ਕੀਤਾ ਗਿਆ। ਇਹ ਤੁਹਾਨੂੰ ਮੈਂ ਸਟੋਰੀ ਇਸ ਕਰਕੇ ਦੱਸੀ ਹੈ ਕਿ ਇਹ ਰੀਅਲ ਆ। ਤੁਹਾਡੇ ਨਾਲ ਵੀ ਜੇਕਰ ਕੋਈ ਵੀ ਇਨਸਾਨ ਇੱਦਾਂ ਦੀ ਵੀਡੀਓ ਤੁਹਾਨੂੰ ਬਣਾ ਕੇ ਤੁਹਾਨੂੰ ਬਲੈਕਮੇਲ ਕਰਦਾ ਆ, ਤਾਂ ਸਭ ਤੋਂ ਪਹਿਲਾਂ ਤੁਹਾਡਾ ਫਰਜ਼ ਆ ਕਿ ਤੁਸੀਂ ਆਪਣੇ ਘਰ ਵਾਲੇ ਦੇ ਨਾਲ ਗੱਲਬਾਤ ਕਰੋ ਜਾਂ ਆਪਣੇ ਭਰਾ ਦੇ ਨਾਲ ਜਾਂ ਆਪਣੇ ਮਾਂ-ਬਾਪ ਦੇ ਨਾਲ, ਤਾਂ ਜੋ ਉਸ ਇਨਸਾਨ ਦੇ ਉੱਪਰ ਐਕਸ਼ਨ ਲਿਆ ਜਾਵੇ ਜੋ ਤੁਹਾਨੂੰ ਬਲੈਕਮੇਲ ਕਰ ਰਿਹਾ ਆ, ਨਾ ਕਿ ਤੁਸੀਂ ਉਹਦੇ ਡਰ ਦੇ ਵਿੱਚ ਆ ਕੇ ਉਸ ਨੂੰ ਪੈਸੇ ਪਾਉਣ ਲੱਗ ਜਾਓ। ਜੋ ਤੁਸੀਂ ਕਿਸੇ ਨੂੰ ਇੱਕ ਰੁਪਈਆ ਵੀ ਦੇ ਦਿੰਦੇ ਹੋ ਤਾਂ ਉਸ ਨੂੰ ਪਤਾ ਲੱਗ ਜਾਂਦਾ ਆ ਕਿ ਇਹ ਹੁਣ ਡਰ ਗਈ ਆ, ਇਹਨੇ ਮੈਨੂੰ ਪੈਸੇ ਦੇ ਦੇਣੇ ਆ। ਮੈਂ ਪਿੱਛੇ ਜਿਹੇ ਇੱਕ ਵੀਡੀਓ ਪਾਈ ਸੀ ਕਿ ਇੱਕ ਔਰਤ ਨੇ ਸੱਤਰ ਲੱਖ ਰੁਪਈਆ ਇੱਕ ਪਾਕਿਸਤਾਨੀ ਨੂੰ ਖਵਾ ਦਿੱਤਾ ਡਰ ਦੇ ਵਿੱਚ, ਉਹ ਵੀ ਉਸਨੇ ਉਸ ਨੂੰ ਇੰਸਟਾਗ੍ਰਾਮ 'ਤੇ ਮੈਸੇਜ ਕੀਤਾ। ਉਹ ਸਟੋਰੀ ਵੀ ਮੈਂ ਪਾਈ ਸੀ ਅੱਜ ਤੋਂ ਅੱਠ ਨੌ ਮਹੀਨੇ ਪਹਿਲਾਂ, ਅਤੇ ਉਸ ਔਰਤ ਨੇ ਘਰ ਵਾਲਾ ਸੀ ਅਮਰੀਕਾ ਦੇ ਵਿੱਚ, ਉਸਨੇ ਜੋ ਕਮਾ ਕੇ ਭੇਜਿਆ ਉਸ ਔਰਤ ਨੇ ਉਹ ਸੱਤਰ ਲੱਖ ਰੁਪਈਆ ਉਸ ਬੰਦੇ ਦਾ ਉਜਾੜ ਦਿੱਤਾ। ਬਸ ਇਹੀ ਉਸ ਨੂੰ ਵੀ ਬਲੈਕਮੇਲ ਕੀਤਾ ਗਿਆ ਸੀ, ਉਹਦੀਆਂ ਵੀ ਫੋਟੋਆਂ ਜਿਹੜੀਆਂ ਐਡਿਟ ਕਰਕੇ ਉਸ ਨੂੰ ਭੇਜ ਦਿੱਤੀਆਂ ਅਤੇ ਉਸ ਨੂੰ ਵੀ ਇਹ ਹੋ ਗਿਆ ਵੀ ਪਤਾ ਨਹੀਂ ਵੀ ਜੇ ਫੋਟੋਆਂ ਪੈ ਜਾਣਗੀਆਂ ਤਾਂ ਕੀ ਕੁਛ ਹੋ ਜਾਵੇਗਾ। ਉਹ ਇਨਸਾਨ ਨੂੰ ਫਸਾਉਂਦੇ ਇਸ ਤਰੀਕੇ ਨਾਲ ਨੇ ਕਿ ਦਿਮਾਗ ਜਿਹੜਾ ਕੰਮ ਕਰਨਾ ਬੰਦ ਕਰ ਦਿੰਦਾ ਆ ਅਤੇ ਉਹ ਟਾਰਗੇਟ ਕਰਦੇ ਨੇ, ਅਤੇ ਇੱਦਾਂ ਦੇ ਸਕੈਮ ਜਿਹੜੇ ਆ ਉਹ ਚੱਲਦੇ ਰਹਿੰਦੇ ਨੇ ਬਲੈਕਮੇਲਿੰਗ ਦੇ। ਕੋਸ਼ਿਸ਼ ਆ ਤੁਹਾਨੂੰ ਇਹ ਚੀਜ਼ਾਂ ਦੱਸਣ ਦੀ, ਅਤੇ ਤੁਸੀਂ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ ਹਰ ਇੱਕ WhatsApp group ਦੇ ਵਿੱਚ, Facebook ਦੇ ਗਰੁੱਪ ਦੇ ਵਿੱਚ, ਜਿੱਥੇ ਵੀ ਤੁਸੀਂ ਕਰ ਸਕਦੇ ਹੋ ਆਪਣੇ ਸੱਜਣਾ ਮਿੱਤਰਾਂ ਦੇ ਨਾਲ ਇਸ ਵੀਡੀਓ ਦੇ ਨਾਲ ਡਿਊਟ ਕਰ ਦਿਓ ਜੇਕਰ ਤੁਸੀਂ ਟਿਕਟੋਕ 'ਤੇ ਦੇਖ ਰਹੇ ਹੋ, ਤਾਂ ਜੋ ਇਹ ਵੀਡੀਓ ਇੱਕ ਅਵੇਅਰਨੈਸ ਦੇ ਤੌਰ ਦੇ ਉੱਪਰ ਹਰ ਇੱਕ ਦੇ ਮੋਬਾਈਲ ਤੱਕ ਪਹੁੰਚੇ, ਤਾਂ ਜੋ ਕਿਸੇ ਵੀ ਭੈਣ ਨੂੰ ਜਾਂ ਤੁਹਾਡੀ ਧੀ ਨੂੰ ਕੋਈ ਟਾਰਗੇਟ ਨਾ ਕਰ ਸਕੇ। ਬਹੁਤ ਬਹੁਤ ਸ਼ੁਕਰੀਆ।